ਬੀਤੇ ਦਿਨੀ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ ਕਾਂਗਰਸੀ ਉਮੀਦਵਾਰ ਸ਼੍ਰੀ ਵਿਜੇ ਇੰਦਰ ਸਿੰਗਲਾ ਦੇ ਦਫ਼ਤਰ ਦਾ ਉਦਘਾਟਨ ਬਲਾਕ ਮਾਜਰੀ ਵਿਖੇ ਕੀਤਾ ਗਿਆ। ਇਸ ਤੋਂ ਪਹਿਲਾਂ ਹਲਕਾ ਖਰੜ ਦੇ ਸਮਾਜ ਸੇਵੀ ਗਰੁੱਪ ਬੈਨੀਪਾਲ ਗਰੁੱਪ ਦੇ ਸਰਪ੍ਰਸਤ ਦਲਵਿੰਦਰ ਸਿੰਘ ਬੈਨੀਪਾਲ ਵੱਲੋਂ ਆਪਣੇ ਨਿੱਜੀ ਦਫ਼ਤਰ ਤੋਂ ਲੈ ਕੇ ਬਲਾਕ ਮਾਜਰੀ ਤੱਕ ਇੱਕ ਕਾਫਲੇ ਦੇ ਰੂਪ ਦੇ ਵਿੱਚ ਇਕੱਠ ਤੋਰਿਆ ਗਿਆ, ਜੋ ਹੌਲੀ ਹੌਲੀ ਬਲਾਕ ਮਾਜਰੀ ਤੱਕ ਪਹੁੰਚਦਾ ਪਹੁੰਚਦਾ ਇੱਕ ਰੈਲੀ ਦਾ ਰੂਪ ਧਾਰਨ ਕਰ ਗਿਆ। ਦੱਸ ਦਈਏ ਕਿ ਪਿਛਲੀਆਂ ਵਿਧਾਨ ਸਭਾ ਚੋਣਾਂ ਸਮੇਂ ਆਮ ਆਦਮੀ ਪਾਰਟੀ ਦੇ ਸਮਰਥਨ ਵਿੱਚ ਇਸੇ ਤਰ੍ਹਾਂ ਬੈਨੀਪਾਲ ਗਰੁੱਪ ਵੱਲੋਂ ਵੱਧ ਚੜ੍ਹ ਕੇ ਚੋਣ ਪ੍ਰਚਾਰ ਕੀਤਾ ਗਿਆ ਸੀ। ਇਸ ਵਾਰ ਕੁਝ ਨਾ ਕੁਝ ਪਾਰਟੀ ਦੇ ਨਾਲ ਮਤਭੇਦ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਦਲਵਿੰਦਰ ਸਿੰਘ ਬੈਨੀਪਾਲ ਅਤੇ ਉਹਨਾਂ ਦੇ ਸਮਰਥਕ ਹੁਣ ਕਾਂਗਰਸ ਪਾਰਟੀ ਲਈ ਚੋਣ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ। ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਗੁਰਦੁਆਰਾ ਸ੍ਰੀ ਗੜ੍ਹੀ ਪੌਰਖਾ ਸਾਹਿਬ ਨਤਮਸਤਕ ਹੋਣ ਤੋਂ ਬਾਅਦ ਉਹਨਾਂ ਵੱਲੋਂ ਅਤੇ ਸਾਬਕਾ ਕੈਬਨਿਟ ਮੰਤਰੀ ਜਗਮੋਹਨ ਸਿੰਘ ਕੰਗ ਦੇ ਸੁਪੁੱਤਰ ਯਾਦਵਿੰਦਰ ਸਿੰਘ ਬਨੀ ਕੰਗ ਵੱਲੋਂ ਸਾਂਝੇ ਤੌਰ ਤੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਆਓ ਤੁਹਾਡੇ ਨਾਲ ਵੀ ਉਹ ਤਸਵੀਰਾਂ ਸਾਂਝੀਆਂ ਕਰਦੇ ਹਾਂ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਉਹਨਾਂ ਅੱਜ ਦੇ ਇਸ ਚੋਣ ਦਫ਼ਤਰ ਦੇ ਉਦਘਾਟਨ ਸਮੇਂ ਕੀ ਗੱਲਬਾਤ ਕੀਤੀ ਅਤੇ ਕਿਹੋ ਜਿਹਾ ਚੱਲ ਰਿਹਾ ਹੈ ਇਲਾਕੇ ਦੇ ਵਿੱਚ ਕਾਂਗਰਸ ਪਾਰਟੀ ਦਾ ਚੋਣ ਪ੍ਰਚਾਰ। ਅਤੇ ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਬੈਨੀਪਾਲ ਗਰੁੱਪ ਦੇ ਕਾਂਗਰਸ ਪਾਰਟੀ ਦੇ ਵਿੱਚ ਚਲੇ ਜਾਣ ਤੋਂ ਬਾਅਦ ਕੀ ਸਮੀਕਰਨ ਹੋਣਗੇ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ।
ਵਿਜੇਂਦਰ ਸਿੰਗਲਾ ਜਿੰਦਾਬਾਦ, ਵਿਜੇਂਦਰ ਸਿੰਗਲਾ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਬੈਨੀਪਾਲ ਗਰੁੱਪ ਜਿੰਦਾਬਾਦ, ਬੈਨੀਪਾਲ ਗਰੁੱਪ ਜਿੰਦਾਬਾਦ, ਬੈਨੀਪਾਲ ਗਰੁੱਪ ਜਿੰਦਾਬਾਦ, ਬੈਨੀਪਾਲ ਗਰੁੱਪ ਜਿੰਦਾਬਾਦ, ਸਿਕੰਦਰ ਭਾਈ ਜਿੰਦਾਬਾਦ, ਸਿਕੰਦਰ ਭਾਈ ਜਿੰਦਾਬਾਦ।
ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਕੇ, ਆਸ਼ੀਰਵਾਦ ਲੈ ਕੇ ਮਾਜਰੀ ਬਲਾਕ ਵਿਖੇ ਆਪਣੇ ਵਿਜੇਂਦਰ ਸਿੰਗਲਾ ਜੀ, ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰ, ਉਹਨਾਂ ਦੇ ਦਫ਼ਤਰ ਦਾ ਅਸੀਂ ਉਦਘਾਟਨ ਕਰਿਆ, ਖੋਲ੍ਹਿਆ ਔਰ ਇੱਥੋਂ ਦਿਨ ਰਾਤ ਤਾਂ ਕਿ ਜਿਹੜੀ ਸਾਡੀ ਕਾਂਗਰਸ ਪਾਰਟੀ ਦੀ ਵਿਜੇਂਦਰ ਸਿੰਗਲਾ ਜੀ ਦੀ ਮੁਹਿੰਮ ਹੈ, ਹੋਰ ਜੋਰਾਂ ਸ਼ੋਰਾਂ ਨਾਲ ਅਸੀਂ ਪਿੰਡ-ਪਿੰਡ ਉਹਨਾਂ ਦਾ ਸੰਦੇਸ਼ ਪਹੁੰਚਾਈਏ। ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਆਉਣ ਵਾਲੀ ਛੱਬੀ ਤਰੀਕ ਨੂੰ ਵਿਜੇਂਦਰ ਸਿੰਗਲਾ ਜੀ ਦਾ ਐਤਵਾਰ ਨੂੰ ਸਾਡੀ ਵਿਧਾਨ ਸਭਾ 'ਚ ਅਗਲਾ ਦੌਰਾ, ਉਦੋਂ ਵੀ ਅਸੀਂ ਵੱਧ ਚੜ੍ਹ ਕੇ ਵੱਡੀਆਂ ਮੀਟਿੰਗਾਂ ਕਰਾ ਕੇ ਤੇ ਲੋਕਾਂ ਨਾਲ ਉਹਨਾਂ ਨੂੰ ਜੋੜ ਕੇ ਉਹਨਾਂ ਦਾ ਸੰਦੇਸ਼ ਪਹੁੰਚਾਵਾਂਗੇ।
ਬੀਜੇਪੀ ਵੱਲੋਂ ਚਾਰ ਸੌ ਪਾਰ ਦਾ ਦਾਅਵਾ ਕੀਤਾ ਜਾ ਰਿਹਾ ਹੈ ਤੇ ਪੰਜਾਬ ਦੀ ਗੱਲ ਕਰੀਏ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਦਾਅਵਾ ਕੀਤਾ ਜਾ ਰਿਹਾ ਵੀ ਤੇਰਾਂ ਜ਼ੀਰੋ ਨਾਲ ਅਸੀਂ ਮੁਕਾਬਲਾ ਕਰਾਂਗੇ। ਤੁਸੀਂ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਇਹ ਤਾਂ ਜੀ ਕਿਸੇ ਦੇ ਕਹੇ ਤੋਂ ਕੁਝ ਨਹੀਂ ਹੋਣਾ, ਇਹ ਤਾਂ ਪਰਮਾਤਮਾ ਦੇ ਆਸ਼ੀਰਵਾਦ ਨਾਲ ਔਰ ਸੰਗਤਾਂ ਦੇ ਆਸ਼ੀਰਵਾਦ ਨਾਲ ਚਾਰ ਤਰੀਕ ਨੂੰ ਤੁਸੀਂ ਰਿਜ਼ਲਟ ਦੇਖ ਹੀ ਲੈਣਾ। ਸਭ ਤੋਂ ਵੱਧ ਗਿਣਤੀ 'ਚ ਕਾਂਗਰਸ ਪਾਰਟੀ ਦੀ ਸੀਟਾਂ, ਨਾ ਕਿ ਇਕੱਲੇ ਸਾਡੇ ਪੰਜਾਬ ਸੂਬੇ 'ਚ, ਪੂਰੇ ਭਾਰਤ ਵਰਸ਼ 'ਚ ਇੰਡੀਆ ਬਲਾਕ ਦੀਆਂ ਕਾਂਗਰਸ ਪਾਰਟੀ ਦੀਆਂ ਮੈਂ ਸਮਝਦਾ ਮੈਜੋਰਟੀ ਸੀਟਾਂ ਪੰਜਾਬ 'ਚ ਆਉਣਗੀਆਂ, ਜਿਹਦੇ 'ਚੋਂ ਇੱਕ ਸੀਟ ਸਾਡੀ ਅਨੰਦਪੁਰ ਸਾਹਿਬ ਦੀ ਮੇਰੇ ਵੱਡੇ ਵੀਰ ਵਿਜੇਂਦਰ ਸਿੰਗਲਾ ਜੀ ਦੀ ਵੀ ਵੱਡੀ ਜਿੱਤ ਹੋਊ।
ਸਾਹਿਬ, ਅੱਜ ਵੱਡਾ ਕਾਫਲਾ ਤੁਸੀਂ ਲੈ ਕੇ ਆਏ ਹੋ ਤੇ ਇੱਥੇ ਵੀ ਜਿਹੜਾ ਚੋਣ ਦਫ਼ਤਰ ਦਾ ਉਦਘਾਟਨ ਕੀਤਾ ਹੈ, ਕੀ ਕਹੋਗੇ ਜੀ?
ਅਸੀਂ ਤਾਂ ਆਪਣੀ ਸਿੰਗਲਾ ਜੀ ਜਨਤਾ ਦਾ ਲੈ ਕੇ ਗੁਰਦੁਆਰਾ ਸਾਹਿਬ ਮੱਥਾ, ਪੌਰਖਾ ਗੜੀ ਸਾਹਿਬ ਮੱਥਾ ਟੇਕਿਆ ਜੀ। ਅਸੀਂ ਲੋਕਾਂ ਦੇ ਘਰ ਘਰ ਸੁਨੇਹਾ ਪਹੁੰਚਾ ਕੇ ਸਿੰਗਲਾ ਜੀ ਦੇ ਜੋ ਸੰਗਰੂਰ ਵਿੱਚ ਕੰਮ ਸੜਕਾਂ ਦੇ, ਕੋਈ ਹਸਪਤਾਲਾਂ ਦੇ, ਉਹ ਜ਼ਰੂਰ ਗਿਣਾ ਕੇ ਅਸੀਂ ਜਿੱਤ ਪ੍ਰਾਪਤ ਪੂਰੀ ਕਰਾਂਗੇ।
ਅੱਜ ਬਲਾਕ ਮਾਜਰੀ ਦੇ ਵਿੱਚ ਚੋਣ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਜੀ, ਕੀ ਕਹਿਣਾ ਚਾਹੋਗੇ ਜੀ?
ਅੱਜ ਅਸੀਂ ਜੀ ਸਮੁੱਚੀ ਸਾਡੀ ਕਾਂਗਰਸ ਪਾਰਟੀ ਦੀ ਟੀਮ, ਮੇਰੇ ਵੀਰ ਦਲਵਿੰਦਰ ਬੈਨੀਪਾਲ ਜੀ, ਇਹਨਾਂ ਦਾ ਸਮੁੱਚਾ ਗਰੁੱਪ ਗੁਰਦੁਆਰਾ ਸਾਹਿਬ ਗੜੀ ਭੌਰਾਂ ਸਾਹਿਬ ਅਸੀਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਕੇ ਆਸ਼ੀਰਵਾਦ ਲੈ ਕੇ ਮਾਜਰੀ ਬਲਾਕ ਵਿਖੇ ਆਪਣੇ ਵਿਜੇਂਦਰ ਸਿੰਗਲਾ ਜੀ, ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰ, ਉਹਨਾਂ ਦੇ ਦਫ਼ਤਰ ਦਾ ਅਸੀਂ ਉਦਘਾਟਨ ਕਰਿਆ, ਖੋਲ੍ਹਿਆ ਔਰ ਇੱਥੋਂ ਦਿਨ ਰਾਤ ਤਾਂ ਕਿ ਜਿਹੜੀ ਸਾਡੀ ਕਾਂਗਰਸ ਪਾਰਟੀ ਦੀ ਵਿਜੇਂਦਰ ਸਿੰਗਲਾ ਜੀ ਦੀ ਮੁਹਿੰਮ ਹੈ, ਹੋਰ ਜੋਰਾਂ ਸ਼ੋਰਾਂ ਨਾਲ ਅਸੀਂ ਪਿੰਡ-ਪਿੰਡ ਉਹਨਾਂ ਦਾ ਸੰਦੇਸ਼ ਪਹੁੰਚਾਈਏ। ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਆਉਣ ਵਾਲੀ ਛੱਬੀ ਤਰੀਕ ਨੂੰ ਵਿਜੇਂਦਰ ਸਿੰਗਲਾ ਜੀ ਦਾ ਐਤਵਾਰ ਨੂੰ ਸਾਡੀ ਵਿਧਾਨ ਸਭਾ 'ਚ ਅਗਲਾ ਦੌਰਾ, ਉਦੋਂ ਵੀ ਅਸੀਂ ਵੱਧ ਚੜ੍ਹ ਕੇ ਵੱਡੀਆਂ ਮੀਟਿੰਗਾਂ ਕਰਾ ਕੇ ਤੇ ਲੋਕਾਂ ਨਾਲ ਉਹਨਾਂ ਨੂੰ ਜੋੜ ਕੇ ਉਹਨਾਂ ਦਾ ਸੰਦੇਸ਼ ਪਹੁੰਚਾਵਾਂਗੇ।
ਬੀਜੇਪੀ ਵੱਲੋਂ ਚਾਰ ਸੌ ਪਾਰ ਦਾ ਦਾਅਵਾ ਕੀਤਾ ਜਾ ਰਿਹਾ ਹੈ ਤੇ ਪੰਜਾਬ ਦੀ ਗੱਲ ਕਰੀਏ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਦਾਅਵਾ ਕੀਤਾ ਜਾ ਰਿਹਾ ਵੀ ਤੇਰਾਂ ਜ਼ੀਰੋ ਨਾਲ ਅਸੀਂ ਮੁਕਾਬਲਾ ਕਰਾਂਗੇ, ਤੁਸੀਂ ਕੀ ਕਹਿਣਾ ਚਾਹੋਗੇ?
ਇਹ ਤਾਂ ਜੀ ਕਿਸੇ ਦੇ ਕਹੇ ਤੋਂ ਕੁਝ ਨਹੀਂ ਹੋਣਾ, ਇਹ ਤਾਂ ਪਰਮਾਤਮਾ ਦੇ ਆਸ਼ੀਰਵਾਦ ਨਾਲ ਔਰ ਸੰਗਤਾਂ ਦੇ ਆਸ਼ੀਰਵਾਦ ਨਾਲ ਚਾਰ ਤਰੀਕ ਨੂੰ ਤੁਸੀਂ ਰਿਜ਼ਲਟ ਦੇਖ ਹੀ ਲੈਣਾ। ਸਭ ਤੋਂ ਵੱਧ ਗਿਣਤੀ 'ਚ ਕਾਂਗਰਸ ਪਾਰਟੀ ਦੀ ਸੀਟਾਂ, ਨਾ ਕਿ ਇਕੱਲੇ ਸਾਡੇ ਪੰਜਾਬ ਸੂਬੇ 'ਚ, ਪੂਰੇ ਭਾਰਤ ਵਰਸ਼ 'ਚ ਇੰਡੀਆ ਬਲਾਕ ਦੀਆਂ ਕਾਂਗਰਸ ਪਾਰਟੀ ਦੀਆਂ ਮੈਂ ਸਮਝਦਾ ਮੈਜੋਰਟੀ ਸੀਟਾਂ ਪੰਜਾਬ 'ਚ ਆਉਣਗੀਆਂ, ਜਿਹਦੇ ਚੋਂ ਇੱਕ ਸੀਟ ਸਾਡੀ ਅਨੰਦਪੁਰ ਸਾਹਿਬ ਦੀ ਮੇਰੇ ਵੱਡੇ ਵੀਰ ਵਿਜੇਂਦਰ ਸਿੰਗਲਾ ਜੀ ਦੀ ਵੀ ਵੱਡੀ ਜਿੱਤ ਹੋਊਗੀ।
ਸਾਹਿਬ, ਤੁਹਾਡਾ ਪਰਿਵਾਰ ਹੈ ਜਿਹੜਾ ਪਿਛਲੇ ਪੈਂਤੀ ਸਾਲਾਂ ਤੋਂ ਲੋਕ ਸੇਵਾ ਦੇ ਵਿੱਚ ਹੈ ਤੇ ਫਾਦਰ ਸਾਹਿਬ ਤੁਹਾਡੇ ਤਿੰਨ ਵਾਰ ਐਮਐਲਏ ਰਹਿ ਚੁੱਕੇ ਆ, ਮੰਤਰੀ ਰਹਿ ਚੁੱਕੇ ਆ, ਕੈਬਨਿਟ ਵਜ਼ੀਰ ਰਹਿ ਚੁੱਕੇ ਆ।
ਜੀ,
ਸੱਤ ਪਿੰਡ ਗੁੜਾ ਭੰਡੋਲੀ ਜਾਂ ਚਟੌਲੀ ਆਪਾਂ ਪਿੰਡ ਲੈ ਲਈਏ ਤੇ ਪਤਾ ਜ਼ਿਆਦਾ ਵੋਟ ਬੈਂਕ ਕਾਂਗਰਸ ਦਾ ਹੀ ਹੈ।
ਜੀ, ਜੀ।
ਇਹਨਾਂ ਨੇ ਬਾਈਕਾਟ ਦਾ ਐਲਾਨ ਕੀਤਾ ਹੋਇਆ, ਕੀ ਤੁਸੀਂ ਸਮਝਦੇ ਵੀ ਕਾਂਗਰਸ ਦਾ ਨੁਕਸਾਨ ਹੈ ਜਾਂ ਇਹਨਾਂ ਨੂੰ ਮਨਾਉਣ ਦਾ ਵੀ ਯਤਨ ਕੀਤਾ ਜਾਏ?
ਨਹੀਂ ਜੀ, ਅਸੀਂ ਹਰ ਯਤਨ ਕਰਾਂਗੇ। ਸਾਡੇ ਭਰਾ ਹੈ, ਸਾਡੇ ਬਜ਼ੁਰਗ ਹੈ, ਸਾਡੇ ਉੱਥੇ ਲੀਡਰ ਸਾਹਿਬਾਨ ਲਗਾਤਾਰ ਉਹਨਾਂ ਨਾਲ ਸੰਪਰਕ ਬਣਾਇਆ ਹੋਇਆ। ਅਸੀਂ ਹਰ ਯਤਨ ਕਰਾਂਗੇ ਔਰ ਉਹਨਾਂ ਨੂੰ ਅਸੀਂ ਮਿੰਨਤ ਤਰਲਾ ਕਰਕੇ ਮਨਾਵਾਂਗੇ ਵੀ ਵਿਜੇਂਦਰ ਸਿੰਗਲਾ ਜੀ ਜਿਹੜੇ ਸਾਡੇ ਵੱਡੇ ਭਰਾ ਹੈ, ਉੱਥੇ ਜਿਹੜਾ ਪੁਲ ਹੈਗਾ ਮੋਹਾਲੀ ਨੂੰ ਔਰ ਖਰੜ ਵਿਧਾਨ ਸਭਾ ਨੂੰ ਜੋੜਦਾ ਜਿਹੜਾ ਕੀੜੇ ਦੇ ਪਰਲੇ ਪਾਸੇ, ਉਹ ਵੀ ਸਿੰਗਲਾ ਸਾਹਿਬ ਨੇ ਹੀ ਪਾਸ ਕਰਾਇਆ, ਬਣਾਇਆ ਹੋਇਆ, ਜਿਹਦੀ ਸੜਕ ਹਜੇ ਬਾਕੀ ਰਹਿੰਦੀ ਹੈ, ਸਰਕਾਰ ਨੇ ਪੂਰੀ ਨਹੀਂ ਕਰੀ। ਉਹਨਾਂ ਨੂੰ ਜ਼ਰੂਰ ਮਨਾ ਕੇ ਨਾਲ ਜੋੜਾਂਗੇ ਤੇ ਵੋਟਾਂ ਪਵਾਵਾਂਗੇ।
ਆਮ ਆਦਮੀ ਪਾਰਟੀ ਦਾ ਕੀ ਫੇਲੀਅਰ ਸਮਝਦੇ?
ਆਮ ਆਦਮੀ ਪਾਰਟੀ ਦਾ ਸਭ ਤੋਂ ਵੱਡਾ ਫੇਲੀਅਰ ਇਹ ਹੈ ਜੀ ਕਿ ਜਿਸ ਵਰਕਰ ਲੀਡਰ ਨੇ ਦਿਨ ਰਾਤ ਉਹਨਾਂ ਵਾਸਤੇ ਮਿਹਨਤ ਕਰਕੇ ਉਹਨਾਂ ਦੀ ਸਰਕਾਰ ਪੰਜਾਬ ਸੂਬੇ 'ਚ ਬਣਾਈ, ਉਹੀ ਵਰਕਰ ਲੀਡਰ, ਚਾਹੇ ਮੈਂ ਆਪਣੇ ਸਾਰੇ ਸਾਥੀਆਂ ਦੀ ਗੱਲ ਕਰਾਂ, ਸਾਡੇ ਬੈਨੀਪਾਲ ਜੀ ਖੜੇ ਆ, ਅਸੀਂ ਮੇਰੇ ਪਿਤਾ ਜੀ ਸਰਦਾਰ ਜਗਮੋਹਨ ਸਿੰਘ ਕੰਗ, ਸਾਡੀ ਦੋ ਹਲਕਿਆਂ ਦੀ ਡਿਊਟੀ ਲੱਗੀ ਸੀ, ਦਿਨ ਰਾਤ ਅਸੀਂ ਮਿਹਨਤ ਕਰਕੇ ਉਦੋਂ ਪਾਰਟੀ ਨੂੰ ਜਿਤਾਇਆ ਸੀ। ਪਰ ਉਸ ਤੋਂ ਬਾਅਦ ਜਦੋਂ ਸਾਡੇ ਪਿੰਡ-ਪਿੰਡ ਵਰਕਰ ਲੀਡਰ 'ਚ ਮਾਯੂਸੀ ਛਾਣ ਲੱਗ ਗਈ, ਉਹਨਾਂ ਦੀ ਪੁੱਛ ਨਹੀਂ ਹੋਈ, ਕੋਈ ਦੁੱਖ ਸੁੱਖ ਦੀ ਸਾਂਝ ਨਹੀਂ, ਕੋਈ ਉਹਨਾਂ ਦੇ ਵਿਕਾਸ ਦੇ ਕੰਮ ਨਹੀਂ, ਹਾਰ ਕੇ ਉਦੋਂ ਵੀ ਅਸੀਂ ਆਪਣੇ ਇਲਾਕੇ ਵਾਲਿਆਂ ਨੂੰ ਪੁੱਛ ਕੇ ਆਸ਼ੀਰਵਾਦ ਲੈ ਕੇ ਫੈਸਲਾ ਲਿਆ ਸੀ। ਹੁਣ ਵੀ ਇਹਨਾਂ ਨੂੰ ਪੁੱਛ ਕੇ ਜੋ ਇਹਨਾਂ ਦਾ ਹੁਕਮ ਹੈ, ਹੁਕਮ ਅਨੁਸਾਰ ਅਸੀਂ ਆਪਣੀ ਘਰ ਵਾਪਸੀ ਕੀਤੀ ਹੈ।
ਉਤਸ਼ਾਹ ਤਾਂ ਅੱਜ ਜਿਵੇਂ ਕਿਸੇ ਨੌਜਵਾਨ ਦਾ ਵਿਆਹ ਹੁੰਦਾ, ਐਦਾਂ ਇੱਥੇ ਨੌਜਵਾਨ ਪਹੁੰਚੇ ਨੇ। ਅੱਜ ਕਾਂਗਰਸ ਪਾਰਟੀ ਨੂੰ ਵੱਡੀ ਹਮਾਇਤ ਮਿਲੀ ਆ।
ਵੱਡਾ ਹੁੰਗਾਰਾ ਮਿਲਿਆ ਬੰਨੀ ਜੀ ਦੀ ਅਗਵਾਈ ਦੇ ਵਿੱਚ। ਬੈਨੀਪਾਲ ਜੀ, ਜਿਨ੍ਹਾਂ ਦਾ ਇੱਥੇ ਮਾਜਰੀ ਇਲਾਕੇ ਦੇ ਵਿੱਚ ਵੱਡਾ ਆਧਾਰ ਹੈ, ਇਸ ਇਲਾਕੇ ਨੂੰ ਪੂਰਾ ਉਹਨਾਂ ਨੇ ਪਹਿਲਾਂ ਪਿਛਲੀ ਸਰਕਾਰਾਂ ਨਾਲ ਜੋੜਿਆ, ਪਰ ਉਹਨਾਂ ਦੇ ਕੰਮਾਂ ਕਾਰਾਂ ਨੂੰ ਜਦੋਂ ਨਹੀਂ ਪੂਰੇ ਉਤਰ ਸਕੇ ਤਾਂ ਹੁਣ ਇਹਨਾਂ ਨੇ ਕਾਂਗਰਸ ਪਾਰਟੀ ਨੂੰ ਸਮਰਥਨ ਦਿੱਤਾ। ਅੱਜ ਬੈਨੀਪਾਲ ਜੀ ਦੇ ਨਾਲ ਸਾਰੇ ਯੂਥ ਨੂੰ ਨਾਲ ਲੈ ਕੇ ਇੱਥੇ ਆਫਿਸ ਦਾ ਉਦਘਾਟਨ ਕੀਤਾ ਕਾਂਗਰਸ ਪਾਰਟੀ ਦਾ। ਵਿਜੇਂਦਰ ਸਿੰਗਲਾ ਜੀ ਨੂੰ ਜਿ- ਜਿਤਾਵਾਂਗੇ ਤੇ ਉਹਨਾਂ ਦੇ ਜਿਹੜੇ ਪੁਰਜ਼ੋਰ ਪਹਿਲਾਂ ਸੰਗਰੂਰ 'ਚ ਕੰਮ ਕੀਤੇ ਹੋਏ ਨੇ, ਉਹਨਾਂ ਦੇ ਕੰਮਾਂ ਨੂੰ ਦਰਸਾਉਂਦੇ ਹੋਏ ਦੇਖਦੇ ਹੋ ਕਿ ਸਾਨੂੰ ਇਸ ਇਲਾਕੇ ਲਈ ਬਹੁਤ ਮਿਹਨਤੀ ਕੈਂਡੀਡੇਟ ਮਿਲੇ ਨੇ। ਆਪਾਂ ਸਾਰੇ ਰਲ ਮਿਲ ਕੇ ਕਾਂਗਰਸ ਪਾਰਟੀ ਨੂੰ ਜਿਤਾਈਏ, ਪੰਜੇ ਤੇ ਮੋਹਰ ਲਾਈਏ, ਤਾਂ ਜੋ ਅੱਗੇ ਆਪਣੇ ਦੇਸ਼ ਦਾ ਭਵਿੱਖ ਸੁਖਾਲਾ ਬਣਾਈਏ।
ਇਹਨਾਂ ਚੋਣਾਂ ਦੀ ਗੱਲ ਕਰੀਏ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਆਗੂ ਸੀ ਉਹ ਮੁੜ ਕਾਂਗਰਸ ਪਾਰਟੀ ਦੇ ਵਿੱਚ ਆ ਰਹੇ ਆ। ਗੱਲ ਕਰੀਏ ਸਰਦਾਰ ਜਗਮੋਹਨ ਸਿੰਘ ਕੰਗ, ਅ, ਬੈਨੀਪਾਲ ਸਾਹਿਬ ਹੋ ਗਏ, ਇਹ ਵਾਪਸ ਪਾਰਟੀ ਦੇ ਨਾਲ ਜੁੜੇ ਆ, ਲੱਗਦਾ ਹੈ ਮਜ਼ਬੂਤੀ ਮਿਲੇਗੀ?
ਹਾਂਜੀ। ਮਜ਼ਬੂਤੀ ਤਾਂ ਬਹੁਤ ਵੱਡੀ ਮਜ਼ਬੂਤੀ ਮਿਲੀ ਹੈ ਜੀ। ਸਾਡੇ ਚੰਗੇ ਭਾਗ ਨੇ, ਕਿਉਂਕਿ ਜਿਹੜੇ ਸਰਦਾਰ ਜਗਮੋਹਨ ਸਿੰਘ ਕੰਗ ਵਰਗੇ, ਬੈਨੀਪਾਲ ਜੀ ਵਰਗੇ ਜਿਹੜੇ ਸਾਡੇ ਚੰਗੇ ਲੀਡਰ ਸੀ, ਚਲੋ ਸਮਾਂ ਹੁੰਦਾ, ਸਮਾਂ ਸਮਾਂ ਸਮਰੱਥ ਹੈ, ਉਹੋ ਜਿਹਾ ਕੋਈ ਸਮਾਂ ਆਇਆ ਸੀ ਉਹ ਉਧਰ ਚਲੇ ਗਏ, ਪਰ ਅੱਜ ਉਹਨਾਂ ਦੇ ਘਰ ਵਾਪਸੀ ਨਾਲ ਸਾਡੀ ਪਾਰਟੀ ਨੂੰ ਵੱਡੀ ਮਜ਼ਬੂਤੀ ਮਿਲੀ ਹੈ, ਕਿਉਂਕਿ ਸਰਦਾਰ ਜਗਮੋਹਨ ਸਿੰਘ ਕੰਗ ਪਹਿਲਾਂ ਸਾਡੇ ਕੈਬਨਿਟ ਮਿਨਿਸਟਰ ਰਹੇ ਆ। ਇਸ ਘਾਟ ਦੇ ਇਲਾਕੇ ਦੇ ਵਿੱਚ ਉਹਨਾਂ ਨੇ ਬੜੀਆਂ ਸੇਵਾਵਾਂ ਦਿੱਤੀਆਂ ਨੇ, ਵੱਡੇ ਪੁਲ, ਸੜਕਾਂ, ਕੀ ਕੁਛ ਨਹੀਂ ਇਸ ਇਲਾਕੇ ਲਈ ਕੀਤਾ। ਤੇ ਹੁਣ ਵੀ ਅਸੀਂ ਉਹਨਾਂ ਦੀਆਂ ਸੇਵਾਵਾਂ ਅੱਗੇ ਨੂੰ ਲਵਾਂਗੇ ਤੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਅੱਗੇ ਨੂੰ ਵੀ ਅਸੀਂ ਉਹਨਾਂ ਨੂੰ ਮੰਤਰੀ ਬਣਿਆ ਦੇਖੀਏ ਤੇ ਆਪਣੇ ਭਰਾ ਨੂੰ ਬੰਨੀ ਜੀ ਨੂੰ ਅਸੀਂ ਅੱਗੇ ਇਸ ਇਲਾਕੇ ਦਾ ਐਮਐਲਏ ਬਣਾਈਏ ਤੇ ਉਹਨਾਂ ਨੂੰ ਅੱਗੇ ਫਿਰ ਮੰਤਰੀ ਬਣਾਈਏ ਤੇ ਕਾਂਗਰਸ ਸਰਕਾਰ ਪੰਜਾਬ 'ਚ ਲੈ ਕੇ ਆਈਏ।
ਬਿਲਕੁਲ ਕਰੇਗੀ ਮੁਕਾਬਲਾ ਕੀ, ਜਿੱਤਾਂਗੇ ਜੀ, ਵੱਡੀ ਲੀਡ ਨਾਲ ਜਿਤਾ ਕੇ ਉਰੇ ਤੋਂ ਭੇਜਾਂਗੇ, ਖਰੜ ਹਲਕੇ ਤੋਂ, ਮਾਜਰੀ ਬਲਾਕ ਤੋਂ। ਇਹ ਉਹ ਲੀਡ ਹੋਊਗੀ ਜਿਹੜੀ ਸਿਰੇ ਤੱਕ ਟੁੱਟੂਗੀ ਨਹੀਂ, ਵੱਡੀ ਲੀਡ ਮਿਲੂਗੀ।
ਜੀ, ਆਮ ਆਦਮੀ ਪਾਰਟੀ ਦੇ ਵਿੱਚੋਂ ਨਿੱਤ ਕੋਈ ਆਗੂ ਜਿਹੜਾ ਪਾਰਟੀ ਛੱਡ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਜੁੜਦਾ ਜਾ ਰਿਹਾ ਹੈ ਤੇ ਕਾਂਗਰਸ ਪਾਰਟੀ ਦੀ ਗੱਲ ਕਰੀਏ ਕਾਫਲਾ ਲਗਾਤਾਰ ਵਧਦਾ ਜਾ ਰਿਹਾ ਹੈ, ਲੱਗਦਾ ਹੈ ਮਜ਼ਬੂਤੀ ਜਿਹੜੀ ਮਿਲੇਗੀ ਤੇ ਅ, ਵਧੀਆ ਜਿਹੜੀ ਕਾਰਗੁਜ਼ਾਰੀ ਰਹੇਗੀ ਪਾਰਟੀ ਦੀ?
ਬਿਲਕੁਲ ਜੀ, ਕਿਉਂਕਿ ਸਿੰਗਲਾ ਜੀ ਬੜੇ ਅੱਛੇ, ਇਮਾਨਦਾਰ, ਬੇਦਾਗ ਨੇਤਾ ਹੈ, ਐਮਪੀ ਵੀ ਰਹੇ ਹੈ, ਕੈਬਨਿਟ ਮੰਤਰੀ ਵੀ ਰਹੇ ਹੈ ਪਹਿਲਾਂ ਪੀਡਬਲਯੂਡੀ ਦੇ। ਅਸੀਂ ਇਹਨਾਂ ਦੇ ਹਲਕੇ 'ਚ ਸਾਡਾ ਕੋਈ ਕਾਰੋਬਾਰ ਹੁੰਦਾ ਸੀਗਾ, ਜਾਂਦੇ ਰਹੇ ਅਸੀਂ। ਸਾਡੀ ਇਹਨਾਂ ਨਾਲ ਕੋਈ ਹੈਲੋ ਹਾਏ ਨਾ ਅਸੀਂ ਜਾਣਦੇ ਹੁੰਦੇ ਤੇ ਵੈਸੇ ਗੱਡੀ 'ਚ ਵਿਚਾਰ ਚਰਚਾ ਕਰਨੀ ਵੀ ਬੜੀਆਂ ਖੁੱਲੀਆਂ ਹੁੰਦੇ ਤੇ ਵੈਸੇ ਗੱਡੀ 'ਚ ਵਿਚਾਰ ਚਰਚਾ ਕਰਨੀ ਵੀ ਬੜੀਆਂ ਖੁੱਲੀਆਂ ਸੜਕਾਂ ਹੈ ਅ, ਚਿੱਟੀ ਪੱਟੀ ਵਾਲੀਆਂ, ਤੇ ਵੀ ਸਾਡੇ ਹਲਕੇ 'ਚ ਵੀ ਇਹੋ ਜਿਹੀਆਂ ਬਣਨੀਆਂ ਚਾਹੀਦੀਆਂ। ਤੇ ਬੜੀ ਖੁਸ਼ੀ ਦੀ, ਸਾਡੇ ਵਾਸਤੇ ਮਾਣ ਦੀ ਗੱਲ ਹੈ ਕਿ ਉਹੀ ਸ਼ਖਸ ਅੱਜ ਸਾਡੇ ਐਮਪੀ ਹੈ, ਅਨੰਦਪੁਰ ਸਾਹਿਬ ਤੋਂ ਉਮੀਦਵਾਰ ਹੈ, ਤੇ ਸਾਨੂੰ ਉਹਨਾਂ ਨੂੰ ਜਿਤਾਉਣ ਦਾ ਬਹੁਤ ਵਧੀਆ ਇੱਕ ਸਾਡੇ ਕੋਲੇ ਮੌਕਾ ਹੈ। ਅਸੀਂ ਉਹਨਾਂ ਨੂੰ ਵੱਡੀ ਲੀਡ ਨਾਲ ਜਿਤਾਵਾਂਗੇ। ਵਾਹਿਗੁਰੂ ਕਿਰਪਾ ਕਰੇ, ਜਿੱਤ ਬਖਸ਼ੇ।
ਪਿੰਡਾਂ ਦੇ ਵਿੱਚ ਜਾਂਦੇ ਹੋ, ਵਿਕਾਸ ਕਾਰਜਾਂ ਦੀ ਗੱਲ ਹੁੰਦੀ ਹੈ, ਕਿਹੋ ਜਿਹੇ ਵਿਕਾਸ ਹੋਏ ਆ, ਲੋਕ ਤੁਹਾਡੇ ਨਾਲ ਗੱਲਬਾਤ ਕਰਦੇ ਆ, ਕੀ ਲੋਕਾਂ ਦੀ ਕਿਹੜੀਆਂ ਸਮੱਸਿਆਵਾਂ ਹੈ?
ਸਮੱਸਿਆਵਾਂ ਤਾਂ ਜਿਹੜੀਆਂ ਛੋਟੀ ਤੋਂ ਛੋਟੀ ਸਮੱਸਿਆਵਾਂ ਉਸ ਤਰ੍ਹਾਂ ਹੀ ਖੜੀਆਂ ਨੇ, ਸੜਕਾਂ ਦੀ ਲਾ ਲਓ, ਗਲੀਆਂ ਨਾਲੀਆਂ ਦੀ ਲਾ ਲਓ, ਜਿਹੜੀਆਂ ਮੁੱਢਲੀਆਂ ਸਮੱਸਿਆਵਾਂ ਨੇ ਪੇਂਡੂ ਪਿੰਡ ਦੀਆਂ।
ਫਿਰ ਸਕੂਲਾਂ ਦੀ ਲਾ ਲਓ, ਹਸਪਤਾਲਾਂ ਦੀ ਲਾ ਲਓ, ਸਮੱਸਿਆਵਾਂ ਜਿਹੋ ਜਿਹੀਆਂ ਹੈ ਤੀਆਂ ਪਹਿਲਾਂ, ਜਿਉਂ ਦੀਆਂ ਤਿਉਂ ਹੀ ਖੜੀਆਂ, ਉਹਨਾਂ ਨੂੰ ਕੋਈ ਫਰਕ ਨਹੀਂ ਪਿਆ। ਕਰਪਸ਼ਨ ਵੀ ਉਵੇਂ ਚੱਲ ਰਹੀ ਹੈ, ਮਾਈਨਿੰਗ ਵੀ ਚੱਲ ਰਹੀ ਹੈ। ਹਰ ਪਾਸੇ ਜਿਹੜਾ ਆਮ ਪਬਲਿਕ ਹੈ, ਆਮ ਵਰਕਰ ਲਾ ਲਓ, ਪਬਲਿਕ ਹੈ, ਉਹ ਬਹੁਤ ਬੁਰੀ ਤਰ੍ਹਾਂ ਨਿਰਾਸ਼ ਹੈ, ਕਿਉਂਕਿ ਉਹਨਾਂ ਨੇ ਬਹੁਤ ਸਾਨੂੰ ਵੀ ਬਹੁਤ ਉਮੀਦਾਂ ਤੀਆਂ, ਅਸੀਂ ਬੜੀ ਆਸ ਲਾ ਕੇ ਇਹਨਾਂ ਨੂੰ ਵੋਟਾਂ ਪਾਈਆਂ ਤੀਆਂ ਵੀ ਸਾਡੇ ਕੰਮ ਹੋਣਗੇ, ਸਾਡੇ ਇਲਾਕੇ ਦਾ ਸੁਧਾਰ ਹੋਊਗਾ। ਘਾੜ ਇਲਾਕੇ ਦਾ ਜਿਹੜਾ ਬਹੁਤ ਪਛੜ ਗਿਆ, ਇਸ ਟਾਈਮ ਬਹੁਤ ਪਿੱਛੇ ਚੱਲ ਰਿਹਾ, ਇਹਦਾ ਸੁਧਾਰ ਹੋਊਗਾ, ਇਹਦੇ ਤੇ ਕੋਈ ਨਵੇਂ ਪ੍ਰੋਜੈਕਟ ਆਉਣਗੇ, ਇਹਨਾਂ ਦੀ ਡਿਵੈਲਪਮੈਂਟ ਹੋਊਗੀ ਸਕੂਲਾਂ ਦੀ, ਹਸਪਤਾਲਾਂ ਦੀ, ਸੜਕਾਂ ਦੀ ਅਤੇ ਹੋਰ ਕਮਿਊਨਿਟੀ ਸੈਂਟਰ ਬਣਨਗੇ ਪਿੰਡਾਂ 'ਚ, ਜਿਨ੍ਹਾਂ ਚੀਜ਼ਾਂ ਦੀ ਬਹੁਤ ਲੋੜ ਹੈ। ਟੋਭੇ ਹੋ ਗਏ, ਗਲੀਆਂ ਨਾਲੀਆਂ, ਇਹਨਾਂ ਨੂੰ ਸਾਫ਼ ਸੁਥਰਾ ਕਰਿਆ ਜਾਊਗਾ। ਪਿੰਡਾਂ 'ਚ ਬੱਸ ਸਰਵਿਸ ਮਿਲੂਗੀ, ਇਹਨਾਂ ਨੇ ਬੜੇ ਵਾਅਦੇ ਕਰੇ ਸੀਗੇ ਬੱਸ ਸਰਵਿਸ ਮਿਲੂਗੀ। ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਏ ਦੀ ਇਹਨਾਂ ਨੇ ਗਰੰਟੀ ਦਿੱਤੀ ਸੀਗੀ, ਸਤਾਈ ਅਠਾਈ ਮਹੀਨੇ ਹੋ ਗਏ, ਉਹ ਨਹੀਂ ਦਿੱਤਿਆ। ਅਤੇ ਹੋਰ ਬਹੁਤ ਸਮੱਸਿਆਵਾਂ ਨੇ ਜਿਹੜੀਆਂ ਤੁਸੀਂ ਪਿੰਡਾਂ 'ਚੋਂ ਪਿੰਡਾਂ ਦੇ ਲੋਕਾਂ ਤੋਂ ਜਾ ਕੇ ਪੁੱਛ ਸਕਦੇ ਹੋ ਵੀ ਸਾਡਾ ਹਾਲ ਕੀ ਹੈ, ਅਤੇ ਮੁੜ ਕੇ ਸਾਨੂੰ ਸਵਾ ਦੋ ਸਾਲਾਂ 'ਚ ਕਿਸੇ ਨੇ ਪੁੱਛਿਆ ਨਹੀਂ ਆ ਕੇ ਪਿੰਡ 'ਚ।
ਮੈਂ ਤਾਂ ਇਹੀ ਕਹਿਣਾ ਚਾਹੂੰਗਾ, ਅੱਜ ਅਸੀਂ ਸਰਦਾਰ ਜਗਮੋਹਨ ਸਿੰਘ ਕੰਗ ਜੀ ਦੀ ਰਹਿਨੁਮਾਈ ਹੇਠ, ਯਾਦਵਿੰਦਰ ਸਿੰਘ ਬੰਨੀ ਕੰਗ ਦੀ ਰਹਿਨੁਮਾਈ ਹੇਠ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਬੈਨੀਪਾਲ ਜੀ ਔਰ ਉਹਨਾਂ ਦਾ ਸਾਰਾ ਗਰੁੱਪ, ਸਿਕੰਦਰ ਜੀ ਹੈ, ਗੁਰਪ੍ਰੀਤ ਜੀ ਹੈ ਔਰ ਸਾਰਾ ਗਰੁੱਪ ਉਹਨਾਂ ਦਾ, ਉਹਨਾਂ ਦੀ ਰਹਿਨੁਮਾਈ ਹੇਠ ਅੱਜ ਪਹਿਲਾਂ ਅਸੀਂ ਬਹੁਤ ਹੀ ਪਵਿੱਤਰ ਸਥਾਨ ਗੜੀ ਭੌਰਕਾ ਸਾਹਿਬ ਆ ਕੇ ਅਰਦਾਸ ਕੀਤੀ ਹੈ, ਨਤਮਸਤਕ ਹੋਏ ਹੈ, ਉਹਨਾਂ ਤੋਂ ਮਹਾਰਾਜ ਤੋਂ ਆਸ਼ੀਰਵਾਦ ਲਿਆ। ਔਰ ਇਸ ਦੇ ਨਾਲ ਹੀ ਬਹੁਤ ਹੀ ਸਤਿਕਾਰਯੋਗ ਸਾਡੇ ਗੁਰਾਂ ਦੀ, ਗੁਰੂ ਗੋਬਿੰਦ ਸਿੰਘ ਸਾਹਿਬ ਦੀ ਚਰਨ ਛੋਹ ਪ੍ਰਾਪਤ ਸ੍ਰੀ ਅਨੰਦਪੁਰ ਸਾਹਿਬ ਤੋਂ ਜੋ ਥਾਪੜਾ ਲੈ ਕੇ ਸ੍ਰੀ ਵਿਜੇਂਦਰ ਸਿੰਗਲਾ ਜੀ ਜੋ ਇੱਥੇ ਸਾਡੇ ਵਿਚਕਾਰ ਪਹੁੰਚੇ ਨੇ, ਹਾਈ ਕਮਾਂਡ ਦੇ ਆਸ਼ੀਰਵਾਦ ਸਾਡੇ ਵਿੱਚ ਪਹੁੰਚੇ ਨੇ। ਅਸੀਂ ਅੱਜ ਪ੍ਰਣ ਕਰਿਆ ਸਾਰਿਆਂ ਨੇ ਕਿ ਉਹਨਾਂ ਨੂੰ ਅਸੀਂ ਵੱਡੀ ਤੋਂ ਵੱਡੀ ਲੀਡ ਦੇ ਕੇ ਇੱਥੋਂ ਜਿਤਾ ਕੇ ਭੇਜਾਂਗੇ ਤੇ ਅਸੀਂ ਕੋਈ ਕਸਰ ਬਾਕੀ ਨਹੀਂ ਛੱਡਾਂਗੇ, ਕਿਉਂਕਿ ਸਾਡੇ ਨਾਲ ਪਿਛਲੇ ਦੋ ਸਾਲਾਂ ਦੇ ਵਿੱਚ ਸਾਨੂੰ ਬਹੁਤ ਅਣਗੌਲਿਆ ਕੀਤਾ ਗਿਆ। ਮੈਨੂੰ ਇੱਕ ਕਿਸੇ ਖਾਸ ਬੰਦੇ ਦਾ ਫੋਨ ਆਇਆ ਪੰਦਰਾਂ ਦਿਨ ਪਹਿਲਾਂ ਕਿ ਗਿਆਨ ਜੀ, ਤੁਸੀਂ ਕਿਆ ਗੱਲ, ਤੁਸੀਂ ਪਾਰਟੀ ਬਦਲ ਲਈ, ਤੁਸੀਂ ਦਲ ਹੋ ਗਏ ਉੱਧਰ ਚ ਦੂਸਰੇ ਪਾਸੇ ਚਲੇ ਗਏ। ਮੈਂ ਕਿਹਾ ਜੀ ਅਸੀਂ ਪਾਰਟੀ ਬਦਲੀ ਨਾ, ਅਸੀਂ ਦਲ ਬਦਲੂਗਾ, ਅਸੀਂ ਕਾਂਗਰਸ ਪਾਰਟੀ ਦੇ ਵਰਕਰ ਹੈ, ਅਸੀਂ ਮੁੜ ਕੇ ਕਾਂਗਰਸ ਪਾਰਟੀ ਵਿੱਚ ਆ ਗਏ। ਕਹਿੰਦੇ ਕਾਰਨ? ਮੈਂ ਕਿਹਾ ਕਾਰਨ ਇਹ ਹੈ ਜੀ ਕਿ ਸਾਨੂੰ ਲੋਕ ਪੁੱਛਦੇ ਨੇ, ਅਸੀਂ ਬਲਾਕ ਸੰਮਤੀ ਮੈਂਬਰ ਹੋਣ ਦੇ ਨਾਤੇ ਸਾਨੂੰ ਲੋਕ ਪੁੱਛਦੇ ਨੇ, ਬਾਈ ਜੀ ਤੁਹਾਡੀਆਂ ਗ੍ਰਾਂਟਾਂ ਕਿੱਥੇ ਆ, ਗਲੀਆਂ ਕੱਚੀਆਂ ਪਈਆਂ, ਗਲੀਆਂ ਇਹ ਹੋ ਗਿਆ, ਕੋਈ ਗ੍ਰਾਂਟ ਨਹੀਂ ਦੇ ਸਕੇ ਅੱਜ ਤੱਕ। ਮੈਂ ਇੱਕ ਉਹਨੂੰ ਹੋਰ ਸਵਾਲ ਕੀਤਾ ਕਿ ਮੈਡਮ ਅਨਮੋਲ ਮਾਨ ਜੀ ਸਾਡੇ ਸਤਿਕਾਰਯੋਗ ਹੈ, ਮੈਂ ਕਿਹਾ ਉਹਨਾਂ ਨੂੰ ਇਹ ਪੁੱਛ ਲਿਓ ਵੀ ਦੋ ਸਾਲ ਹੋ ਗਏ ਉਹਨਾਂ ਨੂੰ ਮੰਤਰੀ ਬਣਦੇ, ਵੀ ਸਾਡੇ ਜਿਹੜੇ ਬਲਾਕ ਦੇ ਬਲਾਕ ਮਾਜਰੀ ਦੇ ਬਲਾਕ ਸੰਮਤੀ ਮੈਂਬਰ ਹੈ ਉਹ ਕੌਣ ਕੌਣ ਹੈ, ਉਹ ਪੁੱਛ ਲਓ, ਉਹਨਾਂ ਦੇ ਨਾਮ ਪੁੱਛ ਲਓ ਕੌਣ ਕੌਣ ਹੈ। ਬਾਈ ਜੀ ਕਦੇ ਫੋਨ ਨਹੀਂ ਆਇਆ, ਕਦੇ ਸਾਡੇ ਨਾਲ ਵਿਚਾਰ ਵਸਾਂਦਰਾ ਕੀਤਾ ਵੀ ਬਲਾਕ ਦੇ ਸੰਮਤੀ ਦੇ ਵਿੱਚ ਕਿਹਨੂੰ ਕਿੰਨੀ ਗ੍ਰਾਂਟ ਦੇਣੀ, ਕਿਹਨੂੰ ਕਿਆ ਕਰਨਾ, ਕਿਹਨੂੰ ਕਿਆ ਕਰਨਾ। ਇਹ ਇੱਕ ਬਹੁਤ ਤਰ੍ਹਾਂ ਦੇ ਕਾਰਨ ਹੈ ਇਹਨਾਂ ਦੇ ਫੇਲ ਹੋਣ ਦੇ। ਸੋ ਮੈਂ ਤਾਂ ਅੱਜ ਗੁਰੂ ਚਰਨਾਂ ਦੇ ਵਿੱਚ ਇਹੀ ਅਰਦਾਸ ਕਰੂੰਗਾ ਕਿ ਜੋ ਸੰਗਤ ਦਾ ਨਾ ਹੋ ਸਕਿਆ, ਸੰਗਤ ਉਹਨਾਂ ਨੂੰ ਨਕਾਰ ਦੇਵੇ। ਮੈਂ ਤਾਂ ਇਹ ਅਰਦਾਸ ਕਰੂੰਗਾ, ਜੋ ਸੰਗਤ ਦਾ ਨਾ ਬਣਿਆ, ਸੰਗਤ ਉਹਨਾਂ ਨੂੰ ਨਕਾਰ ਦੇਵੇ। ਇਹਦੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।